ਕਿੱਥੇ ਹੈ ਪਠਾਣਮਾਜਰਾ, ਕਿੰਨੇ MLA ਸੰਪਰਕ 'ਚ, ਭਗਵੰਤ ਮਾਨ ਦੀ ਟੇਕ ਪਠਾਣਮਾਜਰੇ 'ਤੇ, ਭਗਵੰਤ ਮਾਨ ਦੀ ਕੁਰਸੀ ਬਚੇਗੀ ਜਾਂ ਨਹੀਂ, ਇਹ ਗੱਲ ਕੋਈ ਹੋਰ ਨਹੀਂ, ਪਠਾਣਮਾਜਰਾ ਤੈਅ ਕਰੇਗਾ। ਕੀ ਚੱਲ ਰਿਹਾ ਹੈ ਸਰਕਾਰ ਦੇ ਅੰਦਰ? ਕੀ ਭਗਵੰਤ ਮਾਨ ਦੀ ਕੁਰਸੀ ਤੇ ਛਾਏ ਕਾਲੇ ਬੱਦਲ ਜਿਹੜੇ ਆ ਉਹ ਪਰਾਂ ਹੋ ਗਏ ਆ ਜਾਂ ਹਾਲੇ ਵੀ ਬੱਦਲ ਬਰਕਰਾਰ ਨੇ? ਕੀ 40 MLA ਵਾਲੀ ਸੈਟਿੰਗ ਹੈ ਜਿਹੜੀ ਉਹ ਸਹੀ ਥਾਂ ਤੇ ਬੈਠ ਰਹੀ ਹੈ? ਕਿਉਂ ਭਗਵੰਤ ਮਾਨ ਦੀ ਜਾਨ ਜਿਹੜੀ ਹੈ ਉਹ ਹਰਮੀਤ ਪਠਾਣਮਾਜਰੇ ਦੀ ਮੁੱਠੀ ਦੇ ਵਿੱਚ ਆਈ ਹੋਈ ਹੈ? ਆਖਰਕਾਰ ਚੱਲ ਕੀ ਰਿਹਾ ਹੈ, ਕੀ ਹੋਣ ਜਾ ਰਿਹਾ ਹੈ? ਹਰਮੀਤ ਪਠਾਣਮਾਜਰਾ ਨੂੰ ਲੈ ਕੇ ਪੁਲਿਸ ਹਾਲੇ ਤੱਕ ਕਿੱਥੇ ਪਹੁੰਚੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਦਬਾਅ ਹੈ ਕਿ ਉਹ ਅਹੁਦਾ ਛੱਡ ਦੇਣ ਤੇ ਦਿੱਲੀ ਵਾਲੇ ਹਰ ਹਿੱਲਾ ਵਰਤਣ ਦੇ ਲਈ ਤਿਆਰ ਨੇ, ਪਰ ਥੋੜੇ ਜਿਹੇ ਪੈਰ ਦਿੱਲੀ ਲੌਬੀ ਨੇ ਪਿੱਛੇ ਜ਼ਰੂਰ ਖਿੱਚੇ ਹੈ ਤੇ ਉਹਦਾ ਕਾਰਨ ਮੈਂ ਤੁਹਾਨੂੰ ਕੱਲ੍ਹ ਵਾਲੀ ਖਬਰ 'ਚ ਦੱਸ ਚੁੱਕਿਆ। ਹੁਣ ਮਾਮਲਾ ਇਹ ਹੈ ਕਿ ਇੱਕ ਪਾਸੇ ਤਾਂ ਹੜ੍ਹ ਨੇ, ਦੂਜੇ ਪਾਸੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੈ ਜਿਹੜੀ ਉਹ ਭਿਆਨਕ ਹੋ ਸਕਦੀ ਹੈ। ਲਗਾਤਾਰ ਪਟਿਆਲਾ ਜ਼ਿਲ੍ਹੇ ਦੇ ਵਿੱਚ ਵੱਡੇ ਹੜ੍ਹ ਆਉਣ ਦਾ ਖਤਰਾ ਘੱਗਰ ਕਰਕੇ ਬਣਿਆ ਹੋਇਆ। ਪਰ ਪਟਿਆਲਾ ਦੇ SSP Varun Sharma ji Harmeet Pathanmajra ਨੂੰ ਲੱਭਦੇ ਫਿਰਦੇ ਨੇ। ਹਰਮੀਤ ਪਠਾਣਮਾਜਰਾ ਤਾਂ ਐ ਬਣਾਤਾ ਕਿ ਜਿਵੇਂ ਜੈਸ਼ ਮੁਹੰਮਦ ਦਾ ਕੋਈ ਤਕੜਾ ਕਾਰਕੁਨ ਹੋਵੇ ਜਾਂ ਜੈਸ਼ ਮੁਹੰਮਦ ਦਾ ਜਾਂ ਕਿਸੇ ਵੀ ਅੱਤਵਾਦੀ ਸੰਗਠਨ ਦਾ ਵੱਡਾ ਲੀਡਰ ਹੋਵੇ ਤੇ ਉਹਨੂੰ ਫੜਨਾ ਬਹੁਤ ਜ਼ਰੂਰੀ ਹੈ। ਇੱਕ 376 ਦਾ ਪਰਚਾ ਆਇਆ ਉਹਦੇ ਉੱਤੇ ਤੇ ਉਹ ਵੀ ਪਰਚਾ ਜਿਹੜਾ ਕੰਟਰੋਵਰਸ਼ੀਅਲ ਹੈ, ਵਿਵਾਦਤ ਹੈ। ਅਦਾਲਤ ਦੇ ਵਿੱਚ ਖੁਦ ਪੰਜਾਬ ਪੁਲਿਸ ਇਸ ਮਾਮਲੇ ਨੂੰ ਮੰਨ ਚੁੱਕੀ ਹੈ। SSP Mohali ਦਾ ਜੋ ਹਲਫਨਾਮਾ ਹੈ ਕਿ ਉਹ ਸ਼ਿਕਾਇਤ ਦਫ਼ਤਰੇ ਦਾਖਲ ਕਰ ਦਿੱਤੀ ਗਈ ਹੈ, ਦਾਖਲ ਦਫ਼ਤਰ ਕਰ ਦਿੱਤੀ ਗਈ ਹੈ। ਤਾਂ ਇਸ ਵਿੱਚ ਹਰਮੀਤ ਪਠਾਣਮਾਜਰਾ ਰੂਪੋਸ਼ ਕਿਉਂ ਨੇ? ਉਹਨਾਂ ਦੀ ਅਗਾਊਂ ਜ਼ਮਾਨਤ ਦੀ ਅਰਜ਼ੀ ਦੀ ਸੁਣਵਾਈ ਭਲਕੇ ਹੋਣੀ ਹੈ ਪਟਿਆਲੇ ਦੀ ਅਦਾਲਤ ਦੇ ਅੰਦਰ। ਪਰ ਇਸ ਸਭ ਕਾਸੇ ਦੇ ਵਿੱਚ ਇੱਕ ਲਿੰਕ ਜਿਹੜਾ ਉਹ ਸਟੈਬਲਿਸ਼ ਹੁੰਦਾ ਹੈ, ਇੱਕ ਲਿੰਕ ਹੈ ਜਿਹੜਾ ਉਹ ਬਣਦਾ ਹੈ। ਜੋ ਅਟਕਲਾਂ ਨੇ ਤੇ ਜੋ ਇਨਫੋਰਮੇਸ਼ਨ ਆ ਰਹੀ ਹੈ ਸੋਰਸਸ ਦੇ ਹਵਾਲੇ ਨਾਲ ਕਿ ਹਰਮੀਤ ਪਠਾਣਮਾਜਰਾ ਦੇ ਵਿੱਚ ਇਸ ਸਮੇਂ ਭਗਵੰਤ ਮਾਨ ਦੀ ਜਾਨ ਜਿਹੜੀ ਆ ਉਹ ਫਸੀ ਹੋਈ ਹੈ। ਹਰਮੀਤ ਪਠਾਣਮਾਜਰਾ ਹੀ ਨੇ, ਜਿੰਨਾ ਕੁ ਸਮਾਂ ਹਰਮੀਤ ਪਠਾਣਮਾਜਰਾ ਰੂਪੋਸ਼ ਨੇ ਜਾਂ ਉਹ ਪੁਲਿਸ ਦੇ ਹੱਥੇ ਨਹੀਂ ਚੜ੍ਹਦੇ, ਓਨਾ ਸਮਾਂ ਭਗਵੰਤ ਮਾਨ ਮੁੱਖ ਮੰਤਰੀ ਨੇ। ਉਹਦੇ ਪਿੱਛੇ ਰੀਜ਼ਨਿੰਗ ਜੋ ਸਾਹਮਣੇ ਆਉਂਦੀ ਹੈ, ਜੋ ਕਾਰਨ ਸਾਹਮਣੇ ਆਉਂਦੇ ਆ, ਉਹ ਇਹ ਹੈ ਕਿ ਇੱਕ ਵੱਡੀ ਗਿਣਤੀ ਦੇ ਵਿੱਚ MLA Harmeet Pathanmajra ਦੇ ਸੰਪਰਕ ਦੇ ਵਿੱਚ ਨੇ। ਹਰਮੀਤ ਪਠਾਣਮਾਜਰਾ ਦੇ ਸੰਪਰਕ 'ਚ ਇੱਕ ਵੱਡੀ ਗਿਣਤੀ 'ਚ MLA ਦੇ ਹੋਣ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਇਹ ਡਰਾਵਾ ਦੇ ਰਹੇ ਨੇ ਕਿ ਮੈਂ ਪਾਰਟੀ ਤੋੜ ਦੂੰਗਾ। ਇਹ 'ਚ ਕੋਈ ਸ਼ੱਕ ਵੀ ਨਹੀਂ ਹੈ ਕਿ ਜੇ ਭਗਵੰਤ ਮਾਨ ਨੂੰ ਅਹੁਦੇ ਤੋਂ ਲਾਂਭੇ ਕੀਤਾ ਗਿਆ ਤਾਂ ਪਾਰਟੀ ਦੋ ਫਾੜ ਹੋਣੀ ਤੈਅ ਹੈ। ਭਗਵੰਤ ਮਾਨ ਤੋਂ ਇਹ ਚੀਜ਼ ਸਹਾਰੀ ਨਹੀਂ ਜਾ ਸਕਦੀ। ਇਸੇ ਚੱਕਰ ਦੇ ਵਿੱਚ ਪੁਲਿਸ ਹਾਲੇ ਤੱਕ ਦਿੱਲੀ ਜਾ ਚੁੱਕੀ ਹੈ। ਦਿੱਲੀ ਜਾਣ ਤੋਂ ਬਾਅਦ ਪੁਲਿਸ ਹਰਿਆਣੇ 'ਚ ਵੀ ਕਈ ਥਾਈਂ ਜਾ ਚੁੱਕੀ ਹੈ। ਜਿਹੜੇ ਉਹ 11-12 ਲੋਕ ਹਿਰਾਸਤ 'ਚ ਲਏ ਹੈ, ਉਹ ਜਿਹੜੇ ਜਿਹੜੇ ਥਾਂ ਦੱਸਦੇ ਆ ਉੱਥੇ ਉੱਥੇ ਛਾਪੇਮਾਰੀ ਪੁਲਿਸ ਕਰ ਰਹੀ ਹੈ, ਪਰ ਪੁਲਿਸ ਦੇ ਹਾਲੇ ਤੱਕ ਹੱਥ ਬਿਲਕੁਲ ਖਾਲੀ ਨੇ। ਖਾਲੀ ਕਿਉਂ ਨੇ? ਹੁਣ ਕਈ ਤਾਂ ਕਹਿੰਦੇ ਨੇ ਕਿ ਵੀ ਇਹ ਹਰਮੀਤ ਪਠਾਣਮਾਜਰਾ ਇਹਨਾਂ ਦੇ ਕੋਲ ਹੀ ਨੇ। ਹੁਣ ਐ ਨਹੀਂ ਦੱਸਦੇ ਕਿ ਕਿਹਦੇ ਕੋਲ ਨੇ, ਭਗਵੰਤ ਮਾਨ ਕੋਲ ਨੇ, ਕੇਜਰੀਵਾਲ ਕੋਲ ਨੇ, ਉਹ ਕਹਿੰਦੇ ਕਿ ਇਹਨਾਂ ਦੇ ਕੋਲ ਨੇ। ਪਰ ਜੇ ਇਸ ਗੱਲ ਨੂੰ ਮੰਨ ਲਿਆ ਜਾਂਦਾ ਕਿ ਉਹ ਇਹਨਾਂ ਦੇ ਕੋਲ ਨੇ ਤਾਂ ਫਿਰ ਮਸਲਾ ਕੀ ਹੈ? ਫਿਰ ਪੁਲਿਸ ਦਾ ਤੇਲ ਫੂਕਣ ਦਾ ਕੀ ਫਾਇਦਾ? ਸਵਾਲ ਇਹ ਹੈ ਕਿ ਫਿਰ ਇਹਦਾ ਮਤਲਬ ਉਹ ਦਿੱਲੀ ਵਾਲਿਆਂ ਦੇ ਕੋਲ ਤਾਂ ਹੈ ਨਹੀਂਗੇ। ਜੋ ਅਮਾਉਂਟ ਦੱਸੀ ਜਾਂਦੀ ਹੈ, ਜੋ ਗਿਣਤੀ ਦੱਸੀ ਜਾਂਦੀ ਹੈ, ਉਹ ਹੈ 40 ਦੇ ਕਰੀਬ ਕਰੀਬ, ਕਿ 40 ਦੇ ਕਰੀਬ ਕਰੀਬ MLA ਜਿਹੜੇ ਹੈ ਉਹ ਹਰਮੀਤ ਪਠਾਣਮਾਜਰਾ ਦੇ ਸੰਪਰਕ 'ਚ ਨੇ। ਤੇ ਹਰਮੀਤ ਪਠਾਣਮਾਜਰਾ ਜਦੋਂ ਕੁਲਤਾਰ ਸਿੰਘ ਸੰਧਵਾਂ ਵਾਲਾ ਸਾਰਾ ਐਪੀਸੋਡ ਹੋਇਆ, ਉਸ ਐਪੀਸੋਡ 'ਚ ਵੀ ਕਿਹਾ ਜਾਂਦਾ ਕਿ ਉਹਨਾਂ ਦੇ ਟੱਚ 'ਚ ਲਮ ਸਲਮ 10 ਤੋਂ 15 MLA ਦਾ ਅਮਾਉਂਟ ਸੀ, ਗਿਣਤੀ ਸੀ, ਮਾਫ ਕਰਨਾ ਮੈਂ ਅਮਾਉਂਟ ਸ਼ਬਦ ਵਰਤ ਗਿਆ, ਉਹ ਗਿਣਤੀ ਸੀ। ਤੇ ਇਸ ਗਿਣਤੀ ਦੇ ਕਾਰਨ ਹੀ ਜਿਹੜਾ ਉਸ ਸਮੇਂ ਵੀ ਉਹ ਰੂਪੋਸ਼ ਹੋਏ ਸੀ। ਇਸ ਵਾਰ ਉਹ ਟੇਢੇ ਤਰੀਕੇ ਨਾਲ ਹੋਏ, ਪੂਰਾ ਮਾਹੌਲ ਬਣਾ ਕੇ ਕਿ ਦਿੱਲੀ, ਦੇਖੋ ਤੁਸੀਂ ਕੜੀ ਨੂੰ ਕੜੀ ਨਾਲ ਜੋੜਨ ਦੀ ਕੋਸ਼ਿਸ਼ ਕਰੋ ਕਿ ਉਹਨਾਂ ਨੇ ਦਿੱਲੀ ਲੋਬੀ ਦੇ ਖਿਲਾਫ ਪੂਰਾ ਮਾਹੌਲ ਬਣਾਇਆ, ਫਿਰ ਜੋ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ। ਤੇ ਹਰਮੀਤ ਪਠਾਣਮਾਜਰਾ ਮੁੜ ਕੇ ਲੱਭੇ ਨਹੀਂ, ਤੇ ਹੁਣ ਉਹਨਾਂ ਨੂੰ ਲੱਭਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ। ਉਹਨਾਂ ਦੀ ਧਰਮ ਪਤਨੀ ਜਿਹੜੇ ਆ ਪਟਿਆਲੇ ਵਾਲੀ ਰਿਹਾਇਸ਼ ਦੇ ਵਿੱਚ ਦੱਸਿਆ ਜਾਂਦਾ ਕਿ ਅਣਅਧਿਕਾਰਤ ਹਾਊਸ ਅਰੈਸਟ ਨੇ, ਨਜ਼ਰਬੰਦ ਨੇ, ਤੇ ਉਹਨਾਂ ਦਾ ਬੇਟਾ ਜਿਹੜਾ ਹੈ ਉਹ ਵੀ ਰੂਪੋਸ਼ ਹੈ। ਇਹ ਸਾਰੀਆਂ ਕੜੀਆਂ ਨੂੰ ਜਦੋਂ ਤੁਸੀਂ ਤੋੜਦੇ ਹੋ, ਖੋਲ੍ਹਦੇ ਹੋ, ਦੇਖਦੇ ਹੋ, ਤਾਂ ਇੱਕ ਚੀਜ਼ ਬੜੀ ਕਲੀਅਰ ਨਿਕਲ ਕੇ ਆਉਂਦੀ ਹੈ ਕਿ ਹਰਮੀਤ ਪਠਾਣਮਾਜਰਾ ਦੇ ਵਿੱਚ ਇਸ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਦੀ ਜਾਨ ਹੈ। ਮੁੱਖ ਮੰਤਰੀ ਦੀ ਕੁਰਸੀ ਤੇ ਜੇ ਭਗਵੰਤ ਮਾਨ ਫਿਲਹਾਲ ਲੜਦੇ ਝਗੜਦੇ ਜਿਹੜਾ ਡੀਲਾਂ ਸ਼ੀਲਾਂ ਕਰਦੇ ਹੋਏ ਬਰਕਰਾਰ ਨੇ, ਉਹ ਹਰਮੀਤ ਪਠਾਣਮਾਜਰਾ ਦੇ ਕਾਰਨ ਨੇ। ਕਈ ਸੀਨੀਅਰ ਪੱਤਰਕਾਰ ਕਹਿੰਦੇ ਨੇ ਕਿ ਲੋੜ ਕੀ ਹੈ ਆਮ ਆਦਮੀ ਪਾਰਟੀ ਨੂੰ? ਲੋੜ ਤਾਂ ਭਾਈ ਕੇਜਰੀਵਾਲ ਦੱਸ ਸਕਦਾ ਹੈ। ਤੇ ਜਿਹੜੀਆਂ ਖਬਰਾਂ ਦੀ ਪਲਾਂਟੇਸ਼ਨ ਦੀ ਗੱਲ ਕਰਦੇ ਨੇ ਕਿ ਖਬਰਾਂ ਪਲਾਂਟ ਕੀਤੀਆਂ ਗਈਆਂ, ਫਿਰ ਕਿਹਨੇ ਕੀਤੀਆਂ?
ਖਬਰਾਂ ਤਾਂ ਪਲਾਂਟ ਦਿੱਲੀ ਲੋਬੀ ਨੇ ਕਰੀਆਂ ਨਾ, ਖਬਰਾਂ ਤਾਂ ਦਿੱਲੀ ਲੋਬੀ ਨੇ ਦਿੱਤੀਆਂ, ਕਿਉਂਕਿ ਕੋਈ ਹੋਰ ਤਾਂ ਬਦਲਣ ਜਾ ਨਹੀਂ ਸੀ ਰਿਹਾ, ਮੈਂ ਨਹੀਂ ਸੀ ਬਦਲਣ ਜਾ ਰਿਹਾ, ਸੁਖਬੀਰ ਬਾਦਲ ਨਹੀਂ ਸੀ, ਕੋਈ ਚੌਥਾ ਬੰਦਾ ਥੋੜਾ ਬਦਲਣ ਜਾ ਰਿਹਾ ਸੀ, ਦਿੱਲੀ ਵਾਲਿਆਂ ਨੇ ਬਦਲਣਾ ਨਾ। ਇਹ ਐਕਸ਼ਨ ਟੇਕ ਤਾਂ ਦਿੱਲੀ ਵਾਲਿਆਂ ਨੇ ਕਰਨਾ, ਇਹ ਕਾਰਵਾਈ ਤਾਂ ਦਿੱਲੀ ਵਾਲਿਆਂ ਨੇ ਪਾਉਣੀ ਆ। ਇਸ ਕਰਕੇ ਉਹਨਾਂ ਨੇ ਖਬਰਾਂ ਫਲੋਟ ਕਰਾਈਆਂ ਤੇ ਉਹਨਾਂ ਨੇ ਪਾਣੀ ਵੀ ਨਾਪਿਆ ਤੇ ਚੀਜ਼ਾਂ ਨੂੰ ਵੀ ਦੇਖਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦਾ ਅਟੈਂਪਟ ਜਿਹੜਾ ਹੈ ਉਹ ਕਰਨਾ ਚਾਹੁੰਦੇ ਸੀ, ਉਹ ਤੋਂ ਫਿਲਹਾਲ ਉਹਨਾਂ ਨੇ ਪੈਰ ਥੋੜੇ ਜਿਹੇ ਪਿੱਛੇ ਖਿੱਚ ਲਏ, ਪਰ ਪ੍ਰੈਸ਼ਰ ਬਰਕਰਾਰ ਹੈ। ਉਹ ਚਾਹੁੰਦੇ ਆ ਕਿ ਭਗਵੰਤ ਮਾਨ ਸਾਈਡ ਤੇ ਹਟੇ ਤੇ ਕਈ ਕਹਿੰਦੇ ਆ ਕਿ ਵੀ ਨੁਕਸਾਨ ਹੋਊਗਾ। ਇਹ ਤਾਂ ਦੇਖੋ ਜੀ, ਨੁਕਸਾਨ ਤਾਂ ਭਗਵੰਤ ਮਾਨ ਕੇਜਰੀਵਾਲ ਦਾ ਹੋਊਗਾ ਹੀ ਹੋਊਗਾ ਕਿ ਭਗਵੰਤ ਮਾਨ ਵਰਗੀ ਪਪੂਲਰ ਪਰਸਨੈਲਿਟੀ ਨੂੰ ਐਡੇ ਵੱਡੇ ਅਹੁਦੇ ਤੋਂ ਇਦਾਂ ਲਾਹ ਦੇਣਾ ਤੇ ਉਹਦਾ ਜਿਹੜਾ ਰਿਐਕਸ਼ਨ ਹੈ ਉਹ ਵੀ ਹੋਊਗਾ ਹੀ ਹੋਊਗਾ। ਲੋਕਾਂ ਦੇ ਵਿੱਚ ਤਾਂ ਰਲਿਆ ਮਿਲਿਆ, ਤੁਸੀਂ ਸੋਸ਼ਲ ਮੀਡੀਆ ਦੇਖ ਲਓ, ਲੋਕਾਂ ਦੇ ਵਿੱਚ ਤਾਂ ਰਲਿਆ ਮਿਲਿਆ ਰੁਝਾਨ ਹੈ। ਹਾਲਾਂਕਿ ਮੈਂ ਸੋਸ਼ਲ ਮੀਡੀਆ ਦੇ ਉੱਤੇ ਬਹੁਤਾ ਬਲੀਵ ਨਹੀਂ ਕਰਦਾ ਇਸ ਮਾਮਲੇ ਦੇ ਵਿੱਚ, ਪਰ ਇਹ ਜਿਹੜਾ ਰੁਝਾਨ ਹੈ ਕਿ ਬਦਲ ਦਿੱਤਾ ਜਾਣਾ ਚਾਹੀਦਾ, ਵਧੀਆ। ਉਹ ਲੋਕ ਤਾਂ ਇਹ ਸੋਚਦੇ ਆ ਕਿ ਪਾਰਟੀ ਦੋ ਫੜ ਹੋਊਗੀ ਵੀ, ਉਹ ਕਹਿੰਦੇ ਕਿ ਉਹਨਾਂ ਕੋਲੇ ਬਦਲ ਨਹੀਂ। ਇਹ ਗੱਲ ਮੰਨ ਲਈ ਕਿ ਉਹਨਾਂ ਕੋਲੇ ਬਦਲ ਹੈ ਨਹੀਂ, ਇਹ ਸੱਚ ਹੈ ਕਿ ਉਹਨਾਂ ਕੋਲੇ ਬਦਲ ਨਹੀਂ ਹੈ, ਪਰ ਅਗਲੇ ਚਾਹੁੰਦੇ ਆ। ਤੇ ਜੇ ਉਹਨਾਂ ਕੋਲੇ ਬਦਲ ਹੋਵੇ ਵੀ ਤਾਂ ਵੀ ਜੇ ਉਹ ਚਾਹਣ ਤਾਂ ਉਹ ਕਰ ਸਕਦੇ ਨੇ, ਜੇ ਉਹ ਨਹੀਂ ਚਾਹੁੰਦੇ, ਜੇ ਉਹਨਾਂ ਦਾ ਇੱਛਾ ਨਹੀਂ ਹੈਗੀ ਤਾਂ ਉਹ ਨਹੀਂ ਕਰਨਗੇ। ਇਸ ਕਰਕੇ ਉਹ ਚਾਹੁੰਦੇ ਆ। ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਨਾ ਕਿ ਮੰਨ ਲਓ ਕਿ ਤੁਹਾਡਾ ਜੀ ਕਰਦਾ ਹੈ ਕਿ ਕਿਸੇ ਦੇ ਮੂੰਹ ਤੇ ਥੱਪੜ ਮਾਰੋ, ਤੁਹਾਡਾ ਦਿਲ ਕਰ ਰਿਹਾ ਨਾ, ਤੁਹਾਡੀ ਇੱਛਾ ਹੈ, ਤੁਸੀਂ ਉਸ ਨੂੰ ਕਰਨ ਦੇ ਲਈ, ਐਗਜ਼ੀਕਿਊਟ ਕਰਨ ਦੇ ਲਈ, ਥੱਪੜ ਮਾਰਨ ਦੇ ਲਈ ਅੱਗੇ ਵਧਦੇ ਹੋ। ਅਗਲਾ ਆਪਣਾ ਮੂੰਹ ਪਰਾਂ ਕਰ ਲੈਂਦਾ ਹੈ ਆਪਣੀ ਸੁਰੱਖਿਆ ਦੇ ਵਿੱਚ, ਤਾਂ ਇਹ ਉਹਦੀ ਕਾਬਲੀਅਤ ਹੈ। ਇੱਥੇ ਇਹੀ ਖੇਡ ਚੱਲ ਰਿਹਾ ਹੈ। ਦਿੱਲੀ ਵਾਲੇ ਚਾਹੁੰਦੇ ਆ ਭਗਵੰਤ ਮਾਨ ਅੱਗੋਂ ਅਟੈਂਪਟ ਲੈਂਦੇ ਆ, ਇਹ ਗੱਲ ਸਪਸ਼ਟ ਹੋ ਚੁੱਕੀ ਹੈ। ਹਰਮੀਤ ਪਠਾਣਮਾਜਰਾ ਦੇ ਕੋਲੇ ਜੇਕਰ 40 ਨੰਬਰਾਂ ਵਾਲੀ ਗੱਲ ਸੱਚੀ ਹੈ, ਜੋ ਕਿ ਇਨਫੋਰਮੇਸ਼ਨ ਆ ਰਹੀ ਹੈ ਕਿ ਉਹਨਾਂ ਦੇ ਕੋਲੇ 40 ਨੰਬਰ ਨੇ, ਤੇ ਇਸੇ ਕਰਕੇ ਭਗਵੰਤ ਮਾਨ ਬਚੇ ਬੈਠੇ ਆ ਦਿੱਲੀ ਵਾਲਿਆਂ ਨੇ। ਮੈਂ ਇੱਕ ਐਗਜ਼ਾਮਪਲ ਦਿੰਦਾ ਕਿ ਮੇਰੇ ਕੋਲ ਦੋ ਸੋਰਸ ਸੀਗੇ, ਇੱਕ ਸੋਰਸ ਮੇਰੇ ਕੋਲੇ ਖਬਰ ਦੇ ਰਿਹਾ ਹੈ ਏ, ਇੱਕ ਬੀ। ਜਿਹੜਾ ਏ ਸੋਰਸ ਹੈ, ਜਿਹੜੀ ਉਹਨੇ ਖਬਰ ਦਿੱਤੀ, ਜੋ ਉਹਨੇ ਮੈਨੂੰ ਲਿਖ ਕੇ ਦੱਸਿਆ ਕਿ ਆ ਫਲਾਨਾ ਸਿੰਘ ਨੂੰ ਮੁੱਖ ਮੰਤਰੀ ਬਣਾਇਆ ਜਾ ਰਿਹਾ, ਧਮਕਾਨੇ ਸਿੰਘ ਨੂੰ ਡਿਪਟੀ ਸੀਐਮ ਫਲਾਨਾ, ਉੱਪਰ ਲਿਖਿਆ ਹੋਇਆ ਸੀਗਾ ਭਰੋਸੇਯੋਗ ਸੂਤਰਾਂ ਤੋਂ, ਇੰਨੀ ਚੀਜ਼ ਲਿਖੀ ਹੋਈ ਸੀ, ਸੋਰਸ ਨੇ ਖਬਰ ਦਿੱਤੀ। ਦੂਜੇ ਸੋਰਸ ਨੇ ਵੀ ਕੁਝ ਸਮੇਂ ਬਾਅਦ ਇਹੀ ਖਬਰ ਦਿੱਤੀ। It means ਕਿ ਇਹ ਇੱਕ ਥਾਂ ਹੀ ਪ੍ਰੋਡਕਸ਼ਨ ਹੋ ਰਹੀ ਸੀ ਨਾ, ਇਹ ਇੱਕ ਥਾਂ ਹੀ ਲਿਖ ਕੇ ਆ ਰਹੇ ਸੀ ਤੇ ਆ ਕਿੱਥੋਂ ਰਹੇ ਸੀ? ਦਿੱਲੀ ਲੋਬੀ ਚੋਂ। ਇਹਦਾ ਮਤਲਬ ਕਿ ਦਿੱਲੀ ਲੋਬੀ ਚਾਹੁੰਦੀ ਹੈ ਕਿ ਇਹ ਸਾਰਾ ਕੁਝ ਕੀਤਾ ਜਾ ਸਕੇ, ਉਹ ਚਾਹੁੰਦੇ ਨੇ ਕਰਨਾ, ਇਸ ਕਰਕੇ ਹੀ ਉਹਨਾਂ ਨੇ ਇਹ ਚੀਜ਼ ਫਲੋਟ ਕਰਾਈ। ਹਾਂ, ਇਹ ਗੱਲ ਵੱਖਰੀ ਹੈ ਕਿ ਉਹਨਾਂ ਨੇ ਜਦੋਂ ਫਲੋਟ ਕਰਾਈ ਉਹ ਸਮੇਂ ਤੋਂ ਪਹਿਲਾਂ ਹੋ ਗਈ ਜਾਂ ਕਿਵੇਂ ਵੀ ਹੋ ਗਿਆ, ਜਾਂ ਉਹਨਾਂ ਨੇ ਇਹ ਕਰਾਈ ਕਿ ਭਗਵੰਤ ਮਾਨ ਨੂੰ ਅਹਿਸਾਸ ਕਰਾਇਆ ਜਾ ਸਕੇ, ਫਿਰ ਭਗਵੰਤ ਮਾਨ ਹਸਪੀਟਲਾਈਜ਼ ਹੁੰਦੇ ਆ, ਇਹ ਸਾਰੀਆਂ ਚੀਜ਼ਾਂ ਚੱਲਦੀਆਂ ਨੇ। ਅਸੀਂ ਉਹਨਾਂ ਦੀ ਚੰਗੀ ਸਿਹਤ ਦੀ ਹਮੇਸ਼ਾ ਕਾਮਨਾ ਕਰਦੇ ਹਾਂ। ਤੇ ਕੱਲ੍ਹ ਸਾਰੇ ਮੰਤਰੀ ਵੀ ਗਏ, ਇਹ ਗੱਲ ਦਾ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਕਿ everything is okay, all is well, but nothing is well. ਕੁਝ ਵੀ ਓਕੇ ਨਹੀਂ ਹੈ, ਅੰਦਰ ਖਾਤੇ ਪੂਰਨ ਤੌਰ ਦੇ ਉੱਤੇ ਪ੍ਰੈਸ਼ਰ ਹੈ। ਦਿੱਲੀ ਵਾਲਿਆਂ ਦਾ ਅਟੈਂਪਟ ਫਿਲਹਾਲ ਰੋਕਿਆ ਗਿਆ ਹੋ ਸਕਦਾ ਹੈ, ਠੱਲਿਆ ਗਿਆ ਹੋ ਸਕਦਾ ਹੈ, ਪੋਸਟਪੋਨ ਕੀਤਾ ਗਿਆ ਹੋ ਸਕਦਾ, ਇਹ ਖਤਮ ਨਹੀਂ ਹੋਇਆ, ਇਹ ਬੰਦ ਨਹੀਂ ਹੋਇਆ। ਇਹ ਗੱਲ ਜਿਹੜੀ ਆ ਉਹ ਕਨਫਰਮ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹੁਣ ਸ਼ਰਤ ਇਹ ਹੈ ਕਿ ਹਰਮੀਤ ਪਠਾਣਮਾਜਰਾ ਉਦੋਂ ਹੀ ਬਾਹਰ ਆਉਣਗੇ ਜਾਂ ਤਾਂ ਉਹਨਾਂ ਨੂੰ ਅਗਾਊਂ ਜ਼ਮਾਨਤ ਮਿਲ ਜੇਗੀ, ਇੱਕ ਕੇਸ ਸੈਟਲ ਹੋ ਜਾਊਗਾ। ਦੂਜਾ, ਉਹ ਉਦੋਂ ਹੀ ਬਾਹਰ ਆਉਣਗੇ ਜਦੋਂ ਜਿਹੜੀ ਜ਼ਿਆਦਾ ਭਗਵੰਤ ਮਾਨ ਅਹੁਦੇ ਤੋਂ ਲਾਂਭੇ ਕਰ ਦਿੱਤੇ ਜਾਣਗੇ ਤੇ ਜਿਹੜਾ ਪਾਰਟੀ ਦੇ ਵਿੱਚ ਰਿਵੋਲਟ ਹੋਣਾ, ਜਿਹੜਾ ਪਾਰਟੀ ਦੇ ਵਿੱਚ ਰੱਫੜ ਪੈਣਾ, ਦੋ ਫਾੜ ਹੋਣੀ ਹੈ ਉਦੋਂ, ਤੇ ਜਾਂ ਜਦੋਂ ਸੈਟਿੰਗ ਹੋ ਗਈ, ਭਗਵੰਤ ਮਾਨ ਸੈਟਿੰਗ ਕਰ ਗਏ, ਸਾਰਾ ਕੁਝ ਐਵਰੀਥਿੰਗ ਓਕੇ ਕਰ ਲਿਆ ਗਿਆ ਤਾਂ ਉਦੋਂ। ਹੁਣ ਕਈ ਸਰੋਤੇ ਤੇ ਦਰਸ਼ਕ ਚੀਜ਼ ਨੂੰ ਉਵੇਂ ਲੈਣ ਦੀ ਕੋਸ਼ਿਸ਼ ਨਹੀਂ ਕਰਦੇ। 10 ਮਿੰਟ ਦੀ ਖਬਰ ਦੇ ਵਿੱਚੋਂ ਇੱਕ ਹਿੱਸੇ ਨੂੰ ਤੁਸੀਂ ਸੁਣ ਲੈਂਦੇ ਹੋ ਤੇ ਉਹਦੇ ਤੇ ਆਪਣੀ ਰਾਏ ਰੱਖਦੇ ਹੋ, ਤੁਹਾਡੀ ਰਾਏ ਸਿਰ ਮੱਥੇ ਤੇ ਹੈ, ਪਰ ਖਬਰ ਪੂਰੀ ਸੁਣ ਲਿਆ ਕਰੋ। ਹਰ ਚੀਜ਼ ਪਹਿਲੇ ਦਿਨ ਤੋਂ, ਜਿਸ ਦਿਨ ਪਹਿਲੀ ਖਬਰ ਦਿੱਤੀ ਸੀ, ਮੇਰੇ ਖਿਆਲ ਮੈਂ 4 ਤਰੀਕ ਨੂੰ ਪਹਿਲੀ ਖਬਰ ਦਿੱਤੀ ਸੀ, ਉਸ ਦਿਨ ਤੋਂ ਲੈ ਕੇ ਹੁਣ ਤੱਕ ਮੈਂ ਇਸ ਸਾਰੀ ਡਿਵੈਲਪਮੈਂਟ ਦੇ ਵਿੱਚ ਜਿਹੜੀਆਂ ਰੀਜ਼ਨਿੰਗ ਦਿੱਤੀਆਂ, ਉਹ ਸਾਰੀਆਂ ਦੀਆਂ ਸਾਰੀਆਂ ਐਕੂਰੇਟ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਮੈਂ ਇਕੱਲੇ ਨੇ ਨਹੀਂ ਦਿੱਤੀਆਂ, ਪੰਜਾਬ ਦੇ ਬਹੁਤ ਸਾਰੇ ਪੱਤਰਕਾਰਾਂ ਨੇ ਦਿੱਤੀਆਂ। ਕੁਝ ਕੁ ਪੱਤਰਕਾਰ ਸਿਰਫ ਤੇ ਸਿਰਫ ਭਗਵੰਤ ਮਾਨ ਦੇ ਨਾਲ ਪ੍ਰੇਮ ਦੇ ਵਿੱਚ ਆ ਕੇ ਇਹ ਗੱਲਾਂ ਕਹਿ ਰਹੇ ਨੇ ਕਿ ਇਦਾਂ ਦਾ ਨਹੀਂ ਕੁਝ ਹੈਗਾ, ਉਹਨਾਂ ਨੂੰ ਕੀ ਲੋੜ ਹੈ, ਕੇਜਰੀਵਾਲ ਹੁਣੀ ਪਾਗਲ ਥੋੜੀ ਹੈ ਕਿ ਉਹ ਕਰ ਦੇਣਗੇ। ਕੇਜਰੀਵਾਲ ਹੁਣੀ ਪਾਗਲ ਸਿਆਣੇ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈ। ਕੇਜਰੀਵਾਲ ਹੁਣਾਂ ਨੇ ਕਰਨਾ ਸੀ ਤੇ ਇਹਦੀ ਜਾਣਕਾਰੀ ਉਹਨਾਂ ਦੇ ਵੱਲੋਂ ਹੀ ਫਲੋਟ ਕਰਾਈ ਗਈ। ਇਹ ਕਹਿ ਦੇਣਾ ਸੌਖੀ ਗੱਲ ਹੈ ਕਿ ਖਬਰਾਂ ਪਲਾਂਟ ਕੀਤੀਆਂ ਜਾ ਰਹੀਆਂ ਨੇ। ਕੌਣ ਕਰ ਰਿਹਾ ਖਬਰਾਂ ਪਲਾਂਟ? ਵੱਡਾ ਪ੍ਰਸ਼ਨ ਹੀ ਇੱਥੇ ਹੈ ਕਿ ਖਬਰਾਂ ਪਲਾਂਟ ਕੌਣ ਕਰ ਰਿਹਾ ਹੈ, ਕਿਉਂ ਕਰ ਰਿਹਾ ਹੈ? ਤੁਹਾਡੇ ਕੋਲ ਇਹਦੀ ਰੀਜ਼ਨਿੰਗ ਹੈ ਹੀ ਨਹੀਂ, ਤੁਹਾਡੇ ਕੋਲ ਇਹਦਾ ਕੋਈ ਜਵਾਬ ਹੀ ਨਹੀਂ ਹੈ ਕਿ ਉਹ ਕਿਉਂ ਕਰ ਰਿਹਾ ਹੈ। ਬਹੁਤ ਕੁਝ ਚੱਲ ਰਿਹਾ ਹੈ, ਆਉਂਦੇ ਦਿਨਾਂ 'ਚ ਪਟਾਕੇ ਪੈਣਗੇ। ਹਰਮੀਤ ਪਠਾਣਮਾਜਰਾ ਦੇ ਉੱਤੇ ਇਸ ਸਮੇਂ ਤੁਸੀਂ ਅੱਖਾਂ ਲਾ ਕੇ ਬਹਿ ਜਾਓ। ਮੇਰੀ ਰੀਜ਼ਨਿੰਗ ਇਹ ਕਹਿੰਦੀ ਹੈ ਕਿ ਹਰਮੀਤ ਪਠਾਣਮਾਜਰਾ ਦੀ ਜਾਨ ਦੇ ਵਿੱਚ ਇਸ ਸਮੇਂ ਭਗਵੰਤ ਮਾਨ ਦੀ ਜਾਨ ਹੈ। ਜਿੰਨਾ ਟਾਈਮ ਹਰਮੀਤ ਪਠਾਣਮਾਜਰਾ ਰੂਪੋਸ਼ ਨੇ, ਓਨਾ ਸਮਾਂ ਮੁੱਖ ਮੰਤਰੀ ਭਗਵੰਤ ਮਾਨ ਨੇ। ਜੇ ਦਿੱਲੀ ਵਾਲਿਆਂ ਦੇ ਧੱਕੇ ਚੜ੍ਹ ਗਏ ਹਰਮੀਤ ਪਠਾਣਮਾਜਰਾ, ਤਾਂ ਜਿਹੜਾ ਕਿਲ੍ਹਾ ਤਾਸ਼ ਦੇ ਪੱਤਿਆਂ ਵਾਂਗੂ ਖਿੱਲਰ ਸਕਦਾ ਭਗਵੰਤ ਮਾਨ ਦਾ। ਜੇ ਭਗਵੰਤ ਮਾਨ ਤੇ ਹਰਮੀਤ ਪਠਾਣਮਾਜਰਾ ਇਸੇ ਤਰ੍ਹਾਂ ਨਾਲ ਚੱਲਦੇ ਰਹੇ ਤੇ ਅਟੈਂਪਟ ਕਰਨ ਦੀ ਕੋਸ਼ਿਸ਼ ਕੇਜਰੀਵਾਲ ਨੇ ਕੀਤੀ, ਤਾਂ ਫਿਰ ਕੇਜਰੀਵਾਲ ਵਾਲੇ ਪਾਸੇ ਕਿਲ੍ਹਾ ਜਿਹੜਾ ਤਾਸ਼ ਦਾ ਉਹ ਢਹਿ ਢੇਰੀ ਹੋ ਸਕਦਾ ਕਿਲ੍ਹਾ ਉਹਨਾਂ ਦਾ ਤਾਸ਼ ਵਾਂਗੂ, ਕਿਉਂਕਿ they have a good amount, good number of legislators. ਉਹਨਾਂ ਦੇ ਕੋਲ ਇੱਕ ਠੀਕ ਠਾਕ ਵਿਧਾਨਕਾਰਾਂ ਦਾ ਨੰਬਰ ਹੈ।